ਸੁਣ ਕੇ, ਆ ਕਿਹੜੀ ਸੀਟੀ ਹੈ ਜਿਹੜੀ ਇੰਨੀ ਜ਼ੋਰ ਨਾਲ ਵੱਜਦੀ ਹੈ ਬਈ? ਕੌਣ ਹੈ ਇਹ? ਅੱਛਾ, ਐਡੀ ਦੂਰ ਇੱਥੋਂ ਤੱਕ ਆਉਂਦੀ ਹੈ। ਪਰਫੈਕਟ। ਸੁਣ ਕੇ। ਬਾਕੀ ਜੋ ਕੁਝ ਰਹਿ ਗਿਆ ਕਹਿਣਾ ਅੱਖੀਆਂ ਨੇ, ਦਿਲ ਦਾ ਦਰਦ ਵੰਡਾ ਕੇ ਸਹਿਣਾ ਅੱਖੀਆਂ ਨੇ। ਕੁਦਰਤ ਨੇ ਵੀ ਅਜਬ ਜ਼ੁਬਾਨਾਂ ਬਖਸ਼ੀਆਂ ਨੇ, ਕਹਿ ਲਓ ਫਿਰ ਵੀ ਚੁੱਪ ਨਹੀਂ ਰਹਿਣਾ ਅੱਖੀਆਂ ਨੇ। ਬਾਕੀ ਜੋ ਕੁਛ ਰਹਿ ਗਿਆ ਕਹਿਣਾ ਅੱਖੀਆਂ ਨੇ, ਦਿਲ ਦਾ ਦਰਦ ਵੰਡਾ ਕੇ ਸਹਿਣਾ ਅੱਖੀਆਂ ਨੇ। ਕੁਦਰਤ ਨੇ ਵੀ ਅਜਬ ਜ਼ੁਬਾਨਾਂ ਬਖਸ਼ੀਆਂ ਨੇ, ਕਹਿ ਲਓ ਤਾਂ ਵੀ ਚੁੱਪ ਨਹੀਂ ਰਹਿਣਾ ਅੱਖੀਆਂ ਨੇ। ਅਣਮੁੱਲਾ ਕੋਈ ਨੀਰ ਨੈਣਾਂ ਚੋਂ ਚੋਇਆ ਤੇ ਨਹੀਂ, ਜਾਣ ਵਾਲਿਆਂ ਖਾਤਰ ਹਾਲੇ ਰੋਇਆ ਤੇ ਨਹੀਂ। ਸੋਚਾਂ ਕੀ ਕੀ ਲੋਚਾਂ ਕੀ ਕੀ ਮਿਲ ਗਿਆ ਏ। ਦੇ ਦਿਓ ਯਾਰ, ਆ ਜਾਓ, ਜਲਦੀ ਆ ਜਾਓ। ਜਲਦੀ ਆ ਜਾਓ, ਜਲਦੀ। VIP ਬੰਦਿਆਂ ਦਾ ਧਿਆਨ ਰੱਖਿਆ ਕਰੋ। This is such a precious gift. Thank you, ਰਾਜੀ। कहाँ से आप? अतुल, गुड़गांव। वहीं से, आज वहीं से आए हो? गुड़गांव से आए हो? मार्वलस। जोरदार ताड़ी मार दो राजी। इसको पकड़ो। Thank you. God bless you. Love you. Thank you. ਜੇ ਦਿਲ ਵਿੱਚ ਕੋਈ ਰਹਿ ਗਈ ਕਰ ਲੈ, ਕੋਈ ਗੱਲ ਨਹੀਂ, ਇਹ ਜ਼ਿੰਦਗੀ ਮੁੱਠੀਆਂ ਵਿੱਚ ਭਰ ਲੈ, ਕੋਈ ਗੱਲ ਨਹੀਂ। ਆਪਣਿਆਂ ਨੇ ਖੁਸ਼ੀਆਂ ਵੀ ਤਾਂ ਦਿੱਤੀਆਂ ਸੀ, ਦੁੱਖ ਵੀ ਹੁਣ ਹੱਸ ਹੱਸ ਕੇ ਜਰ ਲੈ, ਕੋਈ ਗੱਲ ਨਹੀਂ।
ਜੇ ਦਿਲ ਵਿੱਚ ਕੋਈ ਰਹਿ ਗਈ, ਕਰ ਲੈ, ਕੋਈ ਗੱਲ ਨਹੀਂ। ਇਹ ਜ਼ਿੰਦਗੀ ਮੁੱਠੀਆਂ ਵਿੱਚ ਭਰ ਲੈ, ਕੋਈ ਗੱਲ ਨਹੀਂ। ਆਪਣਿਆਂ ਨੇ ਖੁਸ਼ੀਆਂ ਵੀ ਤਾਂ ਦਿੱਤੀਆਂ ਸੀ, ਦੁੱਖ ਵੀ ਹੁਣ ਹੱਸ ਹੱਸ ਕੇ ਜਰ ਲੈ, ਕੋਈ ਗੱਲ ਨਹੀਂ। ਅਜਬ ਤਸੱਲੀਆਂ ਅੰਦਰ ਕੁਛ ਲੁਕੋਇਆ ਤੇ ਨਹੀਂ। ਸ਼ੁਕਰ ਹੈ ਹਾਲੇ ਐਸਾ ਜਜ਼ਬਾ ਛੋਇਆ ਤੇ ਨਹੀਂ। ਸੋਚਾਂ ਕੀ ਕੀ ਲੋਚਾਂ, ਕੀ ਕੀ ਮਿਲ ਗਿਆ ਏ, ਸੱਟਾਂ ਅਤੇ ਖਰੋਚਾਂ ਕੀ ਕੀ ਮਿਲ ਗਿਆ ਏ। ਪਰ ਜਿਹੜੀ ਅਗਲੀ ਲਾਈਨ ਹੈ, ਜ਼ਰੂਰ ਇਹ ਤੇ ਗੌਰ ਤੇ ਕਰਿਓ ਕਿ ਨਫ਼ਰਤ ਵਾਲਾ ਬੀਜ ਅਜੇ ਪਰ ਬੋਇਆ ਤੇ ਨਹੀਂ। ਲੱਗਦਾ ਹਨੇਰਾ ਹੋਇਆ ਹੈ ਪਰ ਹੋਇਆ ਤੇ ਨਹੀਂ। ਤੂੰ ਖਿਆਲਾਂ ਨੂੰ ਫਿਕਰਾਂ ਵਿੱਚ ਡਬੋਇਆ ਤੇ ਨਹੀਂ। ਆਖਰੀ ਸ਼ੇਰ ਹੈ। ਜਿਹੜੀ ਪੋਜ਼ਿਟਿਵਿਟੀ ਹੈ, ਜਿਹੜੀ ਆਸ ਹੈ, ਭਾਵੇਂ ਨਾਦਾਨ ਹੋਵੇ ਪਰ ਉਹ ਆਸ ਤਾਂ ਰਹਿੰਦੀ ਹੈ। ਪ੍ਰੋਗਰੈਸਿਵ ਥਾਟ ਜਿਹੜਾ ਹੁੰਦਾ, ਉਹ ਹਮੇਸ਼ਾ ਤੁਹਾਨੂੰ ਕਿਤੇ ਨਾ ਕਿਤੇ ਲੈ ਕੇ ਜਾਂਦਾ। ਜੇ ਲੈ ਕੇ ਨਾ ਜਾਵੇ, ਜਿੱਥੇ ਤੁਸੀਂ ਹੋ ਉੱਥੇ ਘੱਟੋ ਘੱਟ ਕੰਟੈਂਟ ਰੱਖਦਾ। ਇੰਨਾ ਕੁ ਫਰਕ ਹੁੰਦਾ ਬਸ। ਕਹਿੰਦੇ ਨਹੀਂ ਹੁੰਦੇ, ਸੋਚ ਦਾ ਫਰਕ ਆ। ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਥੋਂ ਪੱਟਿਆ ਇੱਥੇ ਲਾਉਣਾ। ਹੋ ਸਕਿਆ ਤਾਂ ਸਾਂਭ ਕੇ ਰੱਖ ਲਈਂ ਯਾਦਾਂ ਨੂੰ, ਸ਼ਾਇਦ ਸ਼ੀਰੀਂ ਯਾਦ ਕਰੇ ਫਰਹਾਦਾਂ ਨੂੰ। Who knows, ਭਾਵੇਂ ਕੈਨੇਡਾ ਚਲ ਗਈ ਹੈ, ਸ਼ਾਇਦ ਕਿਤੇ ਕਾਲ ਆ ਹੀ ਜਾਵੇ। ਕਿਸੇ ਵੀ ਚੀਜ਼ ਦੇ ਨਾ ਦੀਆਂ ਦੋ ਅਪਰੋਚਸ ਹੁੰਦੀਆਂ ਨੇ, ਇੱਕ ਮਿਸਟੀਕਲ, ਇੱਕ ਗਰਾਊਂਡਡ। ਜਿੰਨਾ ਚਿਰ ਤੁਸੀਂ ਗਰਾਊਂਡਡ ਐਗਜ਼ਾਮਪਲ ਨਹੀਂ ਦਿੰਦੇ, ਉਹ ਮਿਸਟਿਕ ਕਦੀ ਨਹੀਂ ਹੋ ਸਕਣੀ। ਤਾਂ ਹੀ ਜਿਹੜਾ ਸੂਫੀਜ਼ਮ ਹੈ, ਉਹਦੇ ਵਿੱਚ ਇਸ਼ਕ ਮਿਜ਼ਾਜੀ ਨੂੰ ਲੈ ਕੇ ਹੀ ਇਸ਼ਕ ਹਕੀਕੀ ਤੱਕ ਦਾ ਸਫ਼ਰ ਕਰਦੇ। ਤਾੜੀ ਬਣਦੀ ਹੈ ਇਹਦੇ ਤੇ ਵੈਸੇ।
ਤੁਹਾਨੂੰ ਐਂ ਤਾਂ ਨਹੀਂ ਲੱਗਦਾ ਮੈਂ ਐਰੋਗੈਂਟ ਹੋ ਗਿਆ? ਬਿਲਕੁਲ ਨਹੀਂ, ਥੋੜ੍ਹਾ ਜਿਹਾ ਓਪਨ ਹੋ ਗਿਆ ਬਸ। ਜੋ ਦਿਲ 'ਚ ਆਉਂਦੀ ਕਹਿ ਦਿੰਦੇ ਆ, ਨਥਿੰਗ ਐਲਸ। ਆਹਾ। ਹੋ ਸਕਿਆ ਤਾਂ ਸਾਂਭ ਕੇ ਰੱਖ ਲਈਂ ਯਾਦਾਂ ਨੂੰ, ਸ਼ਾਇਦ ਸ਼ੀਰੀਂ ਯਾਦ ਕਰੇ ਫਰਹਾਦਾਂ ਨੂੰ। ਜਿਗਰਾ ਜੇ ਕਰ ਦਿਸੇ ਡੋਲਦਾ ਸ਼ਾਇਰਾ ਵੇ, ਕੇਰਾਂ ਕਰ ਲਈਂ ਯਾਦ ਇਸ਼ਕ ਉਸਤਾਦਾਂ ਨੂੰ। ਇਸ਼ਕ ਦੇ ਉਸਤਾਦ ਕਿਹੜੇ ਨੇ? ਜਦ ਮੈਂ ਪੜ੍ਹਿਆ ਵਾਰਸ ਅਸਲੀ ਸ਼ੌਹਰ ਸਲੇਟੀ ਦਾ, ਉਹਨੇ ਹੀਰ ਨੂੰ ਫੜ ਲੜ ਰਾਂਝੇ ਦੇ ਲਾਇਆ। ਕੀਕਣ ਅੰਗ ਅੰਗ ਨੂੰ ਲਫ਼ਜ਼ਾਂ ਵਿੱਚ ਪਰੋਂਦਾ ਏ, ਉਹ ਮਖਦੂਮ ਦਾ ਆਲਾ ਸ਼ਾਗਿਰਦ ਕਹਾਇਆ। ਬੁੱਲ੍ਹਾ ਖੁਦ ਕਹਿੰਦਾ ਏ ਚੁੱਲ੍ਹਾ ਮੈਥੋਂ ਚੰਗਾ ਏ, ਪਰ ਮੈਂ ਡੁੱਲ੍ਹਾ ਉਹਦਾ ਇਲਮ ਹੱਕਾਨੀ ਜਾਣ ਕੇ। ਉਹ ਅਬਦੁੱਲਾ ਪੁੱਤ ਮੁਹੰਮਦ ਜੀ ਦਰਵੇਸ਼ ਦਾ, ਜਿਹਨੇ ਡੇਰਾ ਲਾਇਆ ਵਿੱਚ ਕਸੂਰੀ ਆਣ ਕੇ। ਇੱਕ ਕੋਈ ਮੀਰਪੁਰੇ ਦਾ ਸ਼ਾਇਰ ਨੇੜੇ ਜੇਹਲਮ ਦੇ, ਉਹਦਾ ਨਾਮ ਮੁਹੰਮਦ ਬਖਸ਼ ਆਖਦੇ ਮੀਆਂ। ਕਿੱਸਾ ਸੈਫ ਮਲੂਕ ਦਾ ਵੱਡਾ ਸਾਰੀ ਦੁਨੀਆ ਤੋਂ, ਉਹਨੇ ਕਥਾ ਸੁਣਾਈਆਂ ਮਿਸਰ ਸੁਲੇਮਾਂ ਦੀਆਂ। ਇੱਕ ਜੀ ਕਰਦਾ ਸਿਫਤ ਸੁਣਾਵਾਂ ਕਾਦਰ ਯਾਰ ਦੀ, ਉਸ ਦੇ ਵਰਗਾ ਕਿਸ ਨੇ ਲਿਖਣਾ ਏ ਜੰਗਨਾਮਾ। ਉਸ ਨੇ ਸਿਰਜੇ ਐਸੇ ਨਕਸ਼ ਬਹਾਦਰ ਸਿੰਘਾਂ ਦੇ, ਮੈਂ ਰਣਜੀਤ ਸਿਉਂ ਸਰਕਾਰ ਤੋਂ ਸਦਕੇ ਜਾਵਾਂ। ਇੱਕ ਸੀ ਸਭਨਾਂ ਦਾ ਜਰਨੈਲ ਕਵੀਸ਼ਰ ਰਜਬ ਅਲੀ, ਜੋੜੇ ਛੰਦ 72 ਕਲੀਏ ਕੰਢੇ ਨਹਿਰ ਦੇ। ਸਾਦਾ ਬੋਲੀ ਤੋਂ ਦਿਲ ਅਸ਼ਕੇ ਅਸ਼ਕੇ ਕਰ ਉੱਠਦਾ, ਉਹਨੇ ਭਾਗ ਜਗਾ ਤੇ ਮੋਗੇ ਵਰਗੇ ਸ਼ਹਿਰ ਦੇ। ਓਏ ਭਗਵਾਨ ਸਿਆਂ ਵੇ ਤੇਰੀ ਹੀਰ ਕਮਾਲ ਦੀ, ਕੀਕਣ ਜੋੜੇ ਛੰਦ ਕਬਿੱਤ ਮੈਨੂੰ ਵੀ ਦੱਸ ਜਾ ਵੇ। ਜੀਕਣ ਖੇਤ ਕਪਾਹ ਵਿੱਚ ਡੰਗੀ ਭਾਬੋ ਸਹਿਤੀ ਦੀ, ਸੁਣ ਸ਼ਾਇਰਾ ਬਣ ਕੇ ਨਾਗ ਰਵਾਨੀ ਦਾ ਮੈਨੂੰ ਵੀ ਡੱਸ ਜਾ ਵੇ। ਨਹੀਂ ਜੀ ਕਰਦਾ ਇੱਥੇ ਨਾਮ ਲਈਏ ਸਰਤਾਜ ਦਾ, ਉਹਦੇ ਕੋਲ ਤਾਂ ਨਾ ਰਾਜ ਹੈ ਨਾ ਤਾਜ ਹੈ। ਰੱਖੀਂ ਪਰਦੇ ਮੇਰੀ ਬੇਅਕਲੀ ਤੇ ਸਾਈਆਂ ਵੇ ਲੱਜਪਾਲੀਂ, ਤੇਰੇ ਹੱਥੀਂ ਹੀ ਹੁਣ ਇਸ ਬੰਦੇ ਦੀ ਲਾਜ ਹੈ। ਗਲਤੀ ਹੋ ਗਈ ਮੈਥੋਂ ਖੁਦ ਨੂੰ ਸ਼ਾਇਰ ਕਹਿ ਬੈਠਾ, ਮੇਰੇ ਵਰਗੇ ਤਾਂ ਸ਼ਾਇਰਾਂ ਦੀਆਂ ਜੁੱਤੀਆਂ ਝਾੜਦੇ। ਕੀ ਕੋਈ ਬੈਠ ਸੁਣਾਵੇ ਆਲਿਮ ਫਾਜ਼ਲ ਲੋਕਾਂ ਨੂੰ, ਉੱਚੀਆਂ ਸੋਚਾਂ ਵਾਲੇ ਪੜ੍ਹ ਕਾਗਜ਼ ਨੂੰ ਫਾੜਦੇ। ਇਸ਼ਕ ਦੇ ਉਸਤਾਦ ਲੋਕਾਂ ਦਾ ਮੈਂ ਜ਼ਿਕਰ ਕੀਤਾ। ਇਹ ਉਹ ਨੇ ਜਿਨ੍ਹਾਂ ਨੇ ਇਸ਼ਕ ਨੂੰ ਲਿਖਿਆ, ਕਈ ਉਹ ਨੇ ਜਿਨ੍ਹਾਂ ਨੇ ਇਸ਼ਕ ਨੂੰ ਹੰਢਾਇਆ, ਜਿਹੜੇ ਕਿ ਹੀਰ ਰਾਂਝਾ, ਸੱਸੀ ਪੁੰਨੂ, ਮਿਰਜ਼ਾ ਸਾਹਿਬਾਂ, ਸ਼ੀਰੀਂ ਫਰਹਾਦ। ਮੈਂ ਤਾਂ ਹੀ ਇੱਥੇ ਸ਼ੀਰੀਂ ਤੇ ਫਰਹਾਦ ਦਾ ਜ਼ਿਕਰ ਕੀਤਾ। ਸ਼ਾਇਦ ਤੁਸੀਂ ਕਦੀ ਉਹਨਾਂ ਦਾ ਨਾਮ ਸੁਣਿਆ ਹੋਵੇ। ਫਰਹਾਦ ਨੇ ਇੱਕ ਤੇਸੇ ਤੇ ਇੱਕ ਹਥੌੜੀ ਦੇ ਨਾਲ ਇੱਕ ਪਰਬਤ ਪਾੜ ਕੇ ਨਹਿਰ ਸ਼ੀਰੀਂ ਦੇ ਸ਼ਹਿਰ 'ਚ ਲੈ ਕੇ ਆਇਆ, ਉਹਦੀ ਮੁਹੱਬਤ ਦੇ ਸਦਕੇ। ਇੱਕ ਵਾਰ ਜ਼ੋਰਦਾਰ ਤਾੜੀ ਨਾ ਐਸੀਆਂ ਆਸ਼ਕੀਆਂ ਦੇ ਨਾਮ ਦੀ।
ਹਾਂ। ਹੋ ਸਕਿਆ ਤਾਂ ਸਾਂਭ ਕੇ ਰੱਖ ਲਈਂ ਯਾਦਾਂ ਨੂੰ, ਸ਼ਾਇਦ ਸ਼ੀਰੀਂ ਯਾਦ ਕਰੇ ਫਰਹਾਦਾਂ ਨੂੰ। ਜਿਗਰਾ ਜੇਕਰ ਦਿਸੇ ਡੋਲਦਾ ਸ਼ਾਇਰਾ ਵੇ, ਕੇਰਾਂ ਕਰ ਲਈਂ ਯਾਦ ਇਸ਼ਕ ਉਸਤਾਦਾਂ ਨੂੰ। ਆ ਰੰਗ ਸਰਤਾਜ ਜੋ ਚੜ੍ਹਿਆ ਏ, ਉਹ ਧੋਇਆ ਤੇ ਨਹੀਂ।
ਜਨਰਲੀ ਬੰਦਾ ਕੀ ਕਰਦਾ, ਜੇ ਮਾੜੀ ਜਿਹੀ ਅਣਬਣ ਜਿਹੀ ਹੋ ਜਾਏ ਨਾ, ਕਹਿੰਦਾ, "ਛੱਡ, ਆਪਾਂ ਵੀ ਨਹੀਂ ਕਿਸੇ ਨੂੰ ਕੁਛ ਜਾਣਦੇ, ਆਪਾਂ ਕਿਸੇ ਤੋਂ ਘੱਟ ਆ।" ਇਹ ਸਾਡੀ ਫਿਤਰਤ ਹੈਗੀ ਜਨਰਲੀ ਪੰਜਾਬੀਆਂ ਦੀ, ਸਾਡੇ 'ਚ ਅਣਖ ਬੜੀ ਛੇਤੀ ਆਉਂਦੀ ਹੈ। ਉਹ ਕਸੀਦੇ ਗਾਣੇ 'ਚ ਮੈਂ ਤਾਂ ਹੀ ਲਾਈਨ ਲਿਖੀ ਸੀਗੀ ਕਿ ਸਰਤਾਜ ਤੋਂ ਤਾਂ ਨਹੀਂ ਹੋਣੇ ਹੋਛੇ ਬੰਦਿਆਂ ਜਿਹੇ ਕਰੇ, ਬਾਕੀ ਜਿਵੇਂ ਕਹੋਗੇ। ਸਾਡੇ ਤੇ ਤਾਂ ਜਿਹੜਾ ਰੰਗ ਚੜ੍ਹ ਗਿਆ ਫਿਰ ਪੱਕਾ ਹੀ ਹੈ, ਭਾਵੇਂ ਪਰਪਲ ਹੀ ਹੈ।
ਰੰਗ ਸਰਤਾਜ ਜੋ ਚੜ੍ਹਿਆ ਸੀ ਉਹ ਧੋਇਆ ਤੇ ਨਹੀਂ। ਕਮੀਆਂ ਸਭ ਵਿੱਚ ਹੁੰਦੀਆਂ, ਉਸ ਨੂੰ ਟੋਇਆ ਤੇ ਨਹੀਂ। ਸੋਚਾਂ ਕੀ ਕੀ ਲੋਚਾਂ ਕੀ ਕੀ ਮਿਲ ਗਿਆ ਏ, ਸੱਟਾਂ ਅਤੇ ਖਰੋਚਾਂ ਕੀ ਕੀ ਮਿਲ ਗਿਆ ਏ। ਨਫ਼ਰਤ ਵਾਲਾ ਬੀਜ ਅਜੇ ਪਰ ਬੋਇਆ ਤੇ ਨਹੀਂ। ਓ ਲੱਗਦਾ ਹਨੇਰਾ ਹੋਇਆ ਲੇਕਿਨ ਹੋਇਆ ਤੇ ਨਹੀਂ। ਤੂੰ ਖਿਆਲਾਂ ਨੂੰ ਫਿਕਰਾਂ ਵਿੱਚ ਡੁਬੋਇਆ ਤੇ ਨਹੀਂ। ਸੋਚਾਂ ਕੀ ਕੀ ਲੋਚਾਂ ਕੀ ਕੀ ਮਿਲ ਗਿਆ ਏ, ਸੱਟਾਂ ਅਤੇ ਖਰੋਚਾਂ ਕੀ ਕੀ ਮਿਲ ਗਿਆ ਏ। ਨਫ਼ਰਤ ਵਾਲਾ ਬੀਜ ਅਜੇ ਪਰ ਬੋਇਆ ਤੇ ਨਹੀਂ। ਗਾਓ। ਲੱਗਦਾ ਹਨੇਰਾ ਹੋਇਆ ਲੇਕਿਨ ਹੋਇਆ ਤੇ ਨਹੀਂ। ਲੱਗਦਾ।
ਤੁਸੀਂ ਗਾਓ ਜਾਨੋ।
ਲੱਗਦਾ, ਲੱਗਦਾ ਹਨੇਰਾ। ਲੱਗਦਾ ਹਨੇਰਾ ਹੋਇਆ ਤੇ ਨਹੀਂ।
ਨਹੀਂ ਛੱਡਦੇ।
ਤੁਸੀਂ ਵੀ ਲਿਖਿਆ, how cute. ਪਰ ਫਿਰ ਤੁਸੀਂ ਛੱਡੀ ਦੀ ਜਗ੍ਹਾ ਛੱਡਿਓ ਵੀ ਆਉਣਾ ਨਾ, ਤੁਸੀਂ ਨਾ ਛੱਡਿਓ ਸਰਤਾਜ ਜੀ।
ਇਹ 'ਚ ਕਾਫੀ ਗ੍ਰਾਮੈਟੀਕਲ ਮਿਸਟੇਕ ਹੋ ਜਾਣੀ ਹੈ ਫਿਰ। ਹਾਂ, ਤੂੰ ਨਾ ਛੱਡੀਂ, ਛੱਛੇ ਦੇ ਉੱਪਰ ਅੱਧਕ ਪਾਉਣਾ ਤੁਸੀਂ ਬਾਅਦ 'ਚ, ਠੀਕ ਹੈ?
Love you. I'm just joking. Thank you. I love your effort. Perfect.
ਹੇ ਜਿਨ੍ਹਾਂ ਵਿੱਚ ਅਕਸਰ ਹੁੰਦੀ ਗੱਲ ਮੂੰਹ ਤੇ ਕਹਿਣ ਦੀ ਆਦਤ, ਉਹਨਾਂ ਵਿੱਚ ਜ਼ਿਆਦਾਤਰ ਨਹੀਂ ਹੁੰਦੀ ਗੱਲ ਸਹਿਣ ਦੀ ਆਦਤ। ਜਿਨ੍ਹਾਂ ਵਿੱਚ ਅਕਸਰ ਹੁੰਦੀ ਗੱਲ ਮੂੰਹ ਤੇ ਕਹਿਣ ਦੀ ਆਦਤ, ਉਹਨਾਂ ਵਿੱਚ ਜ਼ਿਆਦਾਤਰ ਨਹੀਂ। ਜਿਨ੍ਹਾਂ ਵਿੱਚ ਅਕਸਰ ਹੁੰਦੀ ਗੱਲ ਮੂੰਹ ਤੇ ਕਹਿਣ ਦੀ ਆਦਤ, ਉਹਨਾਂ ਵਿੱਚ ਜ਼ਿਆਦਾਤਰ ਨਹੀਂ ਹੁੰਦੀ ਗੱਲ ਸਹਿਣ ਦੀ ਆਦਤ। ਜਿਨ੍ਹਾਂ ਵਿੱਚ ਅਕਸਰ ਹੁੰਦੀ
ਗੱਲ ਮੂੰਹ ਤੇ ਕਹਿਣ ਦੀ ਆਦਤ,
ਜ਼ਿਆਦਾਤਰ ਨਹੀਂ।
ਕਈਆਂ ਦੀ ਆਦਤ ਹੁੰਦੀ ਕੁਛ ਨਾ ਕੁਛ ਕਰਦੇ ਰਹਿਣਾ, ਭਾਵੇਂ ਉਹੀ ਤਨਖਾਹਾਂ ਲੇਕਿਨ ਮੁੱਲ ਭਰਦੇ ਰਹਿਣਾ।
ਇਹ ਸ਼ੇਰ ਦੁਨੀਆ ਦੇ ਹਰ ਮਿਹਨਤ ਕਸ਼ ਬੰਦੇ ਦੇ ਲਈ ਹੈ। ਹਾਂਜੀ ਰਾਜੂ। ਐਨੀ ਛੋਟੀ ਕਦੀ ਫਰਮਾਇਸ਼ ਦੇਖੀ ਤੁਸੀਂ? ਇੰਨਾ ਸਰਫਾ ਕਾਗਜ਼ ਦਾ। ਆਹ ਜਿਹੜਾ ਸ਼ੇਰ ਹੈ ਮੈਂ ਦੱਸਦਾ, ਮੈਨੂੰ ਮਿਹਨਤੀ ਲੋਕ ਬੜੇ ਚੰਗੇ ਲੱਗਦੇ ਆ, ਇਸੇ ਕਰਕੇ ਮੈਂ ਕਿਹਾ ਸੀਗਾ ਕਿ ਮੈਂ ਲਿਖਣਾ ਚਾਹੁੰਦਾ ਹਾਂ ਕੋਈ ਦਰਦ ਗਰੀਬਾਂ ਦਾ, ਜਿਨ੍ਹਾਂ ਨਾਲ ਪੈ ਗਿਆ ਏ ਕੋਈ ਵੈਰ ਨਸੀਬਾਂ ਦਾ। ਕਿਉਂਕਿ ਮੈਂ ਆਪ ਇੱਕ ਕਿਰਤੀ ਪਰਿਵਾਰ ਚੋਂ ਉੱਠਿਆ ਹੋਇਆ। ਮੈਂ ਹੱਥੀਂ ਕਣਕਾਂ ਵੱਢੀਆਂ ਨੇ, ਤੂੜੀਆਂ ਢੋਈਆਂ ਨੇ, ਪੱਠੇ ਕੁਤਰੇ ਨੇ ਸਾਈਕਲਾਂ ਤੇ ਗਾਰਿਆਂ ਦੇ ਵਿੱਚੋਂ, ਤੇ ਮੈਨੂੰ ਆਪਣਾ ਕਦੀ ਪਿਛੋਕੜ ਨਹੀਂ ਭੁੱਲਦਾ, ਕਿਉਂਕਿ ਜਿਹੜਾ ਪਿੱਛਾ ਭੁੱਲ ਜਾਵੇ ਉਹਦਾ ਅੱਗਾ ਵੀ ਨਹੀਂ ਰਹਿੰਦਾ, ਜਿਹੜਾ ਢੋਲ ਪਾੜ ਜਾਵੇ ਉਹਦਾ ਡੱਗਾ ਵੀ ਨਹੀਂ ਰਹਿੰਦਾ। ਪਤਾ ਨਹੀਂ ਅੱਜ ਕਿਉਂ ਮੈਨੂੰ ਸਾਰੇ ਸ਼ੇਰ ਕੋਰਿਲੇਟਡ ਲੱਗ ਰਹੇ ਆ ਕਿ ਜਿੱਥੇ ਮਹਿਕਦੀ ਕਿਸਾਨੀ, ਹੱਥਾਂ ਦੇ ਰੱਖਣਾ ਕਿਉਂ ਮਸਮਾਰ ਦਾ ਮੁੜਕਾ। ਨਹੀਂ ਸੁਣਨਾ? ਬੰਦ ਹੋ ਗਿਆ ਕੁਛ ਵੀ। ਹੈਲੋ, ਹੈਲੋ। ਬਸ ਤਾਂ ਮੈਂ ਤੁਹਾਡੀ ਤਾਰੀਫ ਕਰਨ ਵਾਲਾ ਹੀ ਸੀ।
ਆ ਗਿਆ? ਨਹੀਂ? ਪਰ ਤੁਸੀਂ ਇਹ ਦੇਖੋ, ਜਿਨ੍ਹਾਂ ਨੂੰ ਸੁਣ ਰਹੇ ਮੈਂ ਉਹਨਾਂ ਨੂੰ ਦੱਸ ਰਿਹਾ, ਇੰਨੀ ਸਫਿਸਟੀਕੇਟਡ ਆਡੀਅੰਸ ਕਿਤੇ ਮਿਲ ਸਕਦੀ ਹੈ ਕਿ ਸਾਊਂਡ ਬੰਦ ਹੋ ਗਿਆ ਫਿਰ ਵੀ ਬੈਠੇ ਆਰਾਮ ਨਾਲ? Thank you ਰਾਜੇ। ਹੋ ਗਈ? ਬੱਸੀ ਸਾਹਿਬ। ਠੀਕ ਹੈ। ਅੱਛਾ, thank you. ਅੱਛਾ, thank you ਜੀ। ਇਧਰੋਂ ਖਿੱਚ ਲਓ। ਮਹਿਫਿਲ ਲਫ਼ਜ਼ਾਂ ਨਾਲ। ਅੱਛਾ ਜੀ। ਅੱਛਾ, ਤੁਸੀਂ ਆਪ ਹੀ ਮਹਿਫਿਲ ਲਾਈ ਸੀ? ਵਾਹ, thank you. Thank you.
ਏਦਾਂ ਹੀ ਸਿਦਕ ਦਿਲੀ ਨਾਲ ਇਕੱਠੀਆਂ ਕਰ ਪਿਆਰ ਕਮਾਈਆਂ, ਸਾਦਗੀਆਂ ਨਾਲ ਹਲੀਮੀ ਸਾਂਭੀ ਏ ਗੁਣ ਵਡਿਆਈਆਂ। ਤੂੰ ਨਾ ਛੱਡੀਂ ਸਰਤਾਜਾ।
ਇਹ ਜਿਹੜੀ ਲਾਈਨ ਲਿਖੀ ਸੀ,
ਤੂੰ ਨਾ ਛੱਡੀਂ ਸਰਤਾਜਾ, ਦਿਲ ਦੇ ਵਿੱਚ ਲੈਣ ਦੀ ਆਦਤ ਉਹਨਾਂ ਵਿੱਚ ਅਕਸਰ ਨਹੀਂ ਓ, ਜਿਨ੍ਹਾਂ ਵਿੱਚ ਅਕਸਰ ਹੁੰਦੀ ਗੱਲ ਮੂੰਹ ਤੇ ਕਹਿਣ ਦੀ ਆਦਤ। ਜਿਨ੍ਹਾਂ ਵਿੱਚ ਅਕਸਰ ਹੁੰਦੀ ਗੱਲ ਮੂੰਹ ਤੇ ਕਹਿਣ ਦੀ ਆਦਤ। ਜਿਨ੍ਹਾਂ ਵਿੱਚ ਅਕਸਰ ਹੁੰਦੀ ਗੱਲ ਮੂੰਹ ਤੇ ਕਹਿਣ ਦੀ ਆਦਤ।
ਜਿੰਨਾ ਚਿਰ ਸਾਊਂਡ ਬੰਦ ਰਹੀ, ਇਹ ਗਾਣੇ ਦੇ ਪੈਰੇ ਡਿਲੀਟ ਹੋ ਗਏ। ਅਗਲਾ ਗਾਣਾ। ਚਲੋ ਬਈ।
ਤੇ ਕੁਝ ਲੋਕ ਹੁੰਦੇ ਨੇ ਜਿਉਂ ਚੰਗੀਆਂ ਤਕਦੀਰਾਂ, ਜਿਹੜੇ ਮਿਲ ਜਾਂਦੇ ਨੇ ਕਰਕੇ ਦਿਲੋਂ ਦੁਆਵਾਂ।
ਕਿ ਪਰ ਜੋ ਲੋਕ ਦੁਆਵਾਂ ਵਰਗੇ ਨੇ ਸਰਤਾਜ ਮੀਆਂ, ਉਹਨਾਂ ਨੂੰ ਮੈਂ ਦੱਸ ਕਿੰਜ ਕਿਸਮਤ ਵਿੱਚ ਲਿਖਵਾਵਾਂ। ਕੁਝ ਲੋਕ ਹੁੰਦੇ ਨੇ, ਕੁਝ ਲੋਕ ਹੁੰਦੇ ਨੇ ਜਿਉਂ ਚੰਗੀਆਂ ਤਕਦੀਰਾਂ, ਜਿਹੜੇ ਮਿਲ ਜਾਂਦੇ ਨੇ ਕਰਕੇ ਦਿਲੋਂ ਦੁਆਵਾਂ। ਪਰ ਜੋ ਲੋਕ ਦੁਆਵਾਂ ਵਰਗੇ ਨੇ ਸਰਤਾਜ ਮੀਆਂ, ਉਹਨਾਂ ਨੂੰ ਮੈਂ ਦੱਸ ਕਿੰਜ ਕਿਸਮਤ ਵਿੱਚ ਲਿਖਵਾਵਾਂ।
ਦਿਖਦਾ ਨਹੀਂ ਰਾਜਾ। ਆਹਾ। ਅੱਛਾ ਜੀ। ਦਿਲਨੂਰ ਕੈਂਥ, ਨਾਦਾਨ ਜਿਹੀ ਆਸ ਤੇਰੇ ਵਾਸਤੇ, ਆਈ ਲਵ ਸਤਿੰਦਰ, ਗੁਰਮੁਖੀ ਦਾ ਬੇਟਾ ਸਰਤਾਜ। ਕਮਾਲ ਹੋ ਗਿਆ।
Thank you. Lovely.
Thank you. Amazing.
ਕਦੀ ਮੰਨਿਆ, ਕਦੀ ਰੁੱਸਿਆ, ਕਦੀ ਰੋਇਆ, ਕਦੀ ਹੱਸਿਆ, ਮਗਰ ਤੈਨੂੰ ਨਹੀਂ ਦੱਸਿਆ। ਕਦੀ ਮੰਨਿਆ, ਕਦੀ ਰੁੱਸਿਆ, ਕਦੀ ਰੋਇਆ, ਕਦੀ ਹੱਸਿਆ, ਮਗਰ ਤੈਨੂੰ ਨਹੀਂ ਦੱਸਿਆ। ਉਦਾਸੀ ਦੇ ਤਰਾਨੇ ਲਈ ਦਿਲਾਂ ਦੀ ਤਾਰ ਨੂੰ ਕੱਸਿਆ, ਮਗਰ ਤੈਨੂੰ ਨਹੀਂ ਦੱਸਿਆ। ਹਾਂ, ਦੱਸਦਾ ਵੀ ਕੀਕਣ ਮੈਂ ਨਹੀਂ ਚਾਹੁੰਦਾ ਸੀ ਪਰੀਏ ਨੀ, ਕਿ ਦੱਸਦਾ ਵੀ ਕੀਕਣ ਮੈਂ ਨਹੀਂ ਚਾਹੁੰਦਾ ਸੀ ਪਰੀਏ ਨੀ, ਤੇਰੇ ਕੋਲੋਂ ਗੁਜ਼ਰੇ ਕੋਈ ਗਮ ਦਾ ਪਰਛਾਵਾਂ। ਕੁਝ ਲੋਕ ਹੁੰਦੇ ਨੇ ਜਿਉਂ ਚੰਗੀਆਂ ਤਕਦੀਰਾਂ, ਜਿਹੜੇ ਮਿਲ ਜਾਂਦੇ ਨੇ ਕਰਕੇ ਦਿਲੋਂ ਦੁਆਵਾਂ, ਪਰ ਜੋ ਲੋਕ ਦੁਆਵਾਂ ਵਰਗੇ ਨੇ ਸਰਤਾਜ ਮੀਆਂ, ਇਹਨਾਂ ਨੂੰ ਇਹੀ ਲੱਗਦਾ ਏ ਕਿ ਗਾਣਾ ਰੋਕ ਕੇ ਮੈਂ ਇਹਨਾਂ ਦੋਹਾਂ ਨਾਲ ਇੱਕ ਸੈਲਫੀ ਜਿਹੀ ਖਿਚਵਾਵਾਂ। ਕੁਝ ਲੋਕ ਹੁੰਦੇ ਨੇ ਜਿਉਂ ਚੰਗੀਆਂ ਤਕਦੀਰਾਂ।
ਹਾਂਜੀ, ਕੰਮ ਨਾ ਹੁਣ ਸ਼ੁਰੂ ਕਰਿਓ, ਪਹਿਲਾਂ ਹੀ ਲੇਟ ਆਪਾਂ। Thank you. ਠੀਕ ਹੈ। ਇਹ ਜਿੰਨੀਆਂ ਗੱਲਾਂ ਹੋਈ ਜਾਣੀਆਂ, ਗਾਣੇ ਘੱਟ ਹੋਈ ਜਾਣੇ, ਇਹ ਤੁਸੀਂ ਦੇਖ ਲਿਓ। ਆਹ ਵੀ ਠੀਕ ਹੈ ਵੈਸੇ। ਉਹ ਠਹਿਰ ਲਓ ਇੱਕ ਮਿੰਟ।
ਤਾਂ ਅਸੀਂ ਛੱਡਤਾ ਏ ਜਿੱਤਣਾ ਤੇ ਹਾਰਨਾ, ਤੇ ਫਜ਼ੂਲ ਵਿੱਚ ਸੋਚਣਾ ਵਿਚਾਰਨਾ। ਮੁੜ ਲੈ ਲਈਆਂ ਨੇ ਖੁਦ ਮੁਖਤਾਰੀਆਂ, ਜਿੱਥੇ ਚਿੱਤ ਕਰੂ ਉੱਥੇ ਦਿਲ ਵਾਰਨਾ। ਅਸੀਂ ਛੱਡਤਾ ਏ ਜਿੱਤਣਾ ਤੇ ਹਾਰਨਾ, ਤੇ ਫਜ਼ੂਲ ਵਿੱਚ ਸੋਚਣਾ ਵਿਚਾਰਨਾ। ਮੁੜ ਲੈ ਲਈਆਂ ਨੇ ਖੁਦ ਮੁਖਤਾਰੀਆਂ, ਜਿੱਥੇ ਓ ਅਸੀਂ ਛੱਡਤਾ ਏ ਜਿੱਤਣਾ ਤੇ ਹਾਰਨਾ, ਤੇ ਫਜ਼ੂਲ ਵਿੱਚ ਸੋਚਣਾ ਵਿਚਾਰਨਾ। ਮੁੜ ਲੈ ਲਈਆਂ ਨੇ ਖੁਦ ਮੁਖਤਾਰੀਆਂ, ਜਿੱਥੇ ਚਿੱਤ ਕਰੂ ਉੱਥੇ ਦਿਲ ਵਾਰਨਾ।
ਹਾਂ, ਬਸ ਆਹ ਤਬਲਾ ਠੀਕ ਹੈ, ਅੱਛਾ ਲੱਗਦਾ।
ਇਹ ਵੀ ਵਜਾਉਣਾ।
ਇੱਕ ਨਵੀਂ ਜਿਹੀ ਸਿੱਖੀ ਤਰਕੀਬ ਹੈ, ਉਹੀ ਜਿਉਣ ਦੀ ਅਸਲ ਤਹਿਜ਼ੀਬ ਹੈ। ਇਹਨੇ ਬਦੀਆਂ ਦੇ ਨਾਲੋਂ ਨਾਤਾ ਤੋੜਿਆ, ਇਹ ਤਾਂ ਨੇਕੀਆਂ ਦੇ ਬਹੁਤ ਹੀ ਕਰੀਬ ਹੈ। ਇੱਕ ਨਵੀਂ ਜਿਹੀ ਸਿੱਖੀ ਤਰਕੀਬ ਹੈ, ਇਹੀ ਜਿਉਣ ਦੀ ਅਸਲ ਤਹਿਜ਼ੀਬ ਹੈ। ਇਹਨੇ ਬਦੀਆਂ ਦੇ ਨਾਲੋਂ ਨਾਤਾ ਤੋੜਿਆ, ਇਹ ਤਾਂ ਨੇਕੀਆਂ ਦੇ ਬਹੁਤ ਹੀ ਕਰੀਬ ਹੈ। ਕਦੀ ਡੋਬੀਏ ਨਾ ਜੇ ਨਾ ਹੋਵੇ ਤਾਰਨਾ, ਫੇਰ ਸਾੜਨਾ ਵੀ ਕਿਉਂ ਜੇ ਨਹੀਂ ਓ ਠਾਰਨਾ। ਜੇ ਚੜ੍ਹਾਉਣਾ ਨਹੀਂ ਤਾਂ ਕਾਸ ਤੋਂ ਉਤਾਰਨਾ, ਜੇ ਸਲਾਹੁਣਾ ਨਹੀਂ ਤਾਂ ਕਾਹਤੋਂ ਫਿਟਕਾਰਨਾ। ਓ ਅਸੀਂ ਛੱਡਤਾ ਏ ਜਿੱਤਣਾ ਤੇ ਹਾਰਨਾ, ਤੇ ਫਜ਼ੂਲ ਵਿੱਚ ਸੋਚਣਾ ਵਿਚਾਰਨਾ। ਮੁੜ ਵੈਲੀਆਂ ਨੇ ਖੁਦ ਮੁਖਤਾਰੀਆਂ, ਜਿੱਥੇ ਚਿੱਤ ਕਰੂ ਉੱਥੇ ਦਿਲ ਵਾਰਨਾ। ਅਸੀਂ ਛੱਡਤਾ ਏ ਜਿੱਤਣਾ ਤੇ ਹਾਰਨਾ, ਤੇ ਫਜ਼ੂਲ ਸੋਚਣਾ ਵਿਚਾਰਨਾ।